ਬਹਿ ਜਾਓ, ਬਹਿ ਜਾਓ, ਮੈਂ ਹੀ ਆਉਣੀ ਆ। ਸਤਿ ਸ਼੍ਰੀ ਅਕਾਲ। ਠੀਕ ਹੋ ਜੀ?
ਠੀਕ ਹੈ ਬਾਬਾ।
ਮੈਂ ਤਾਂ ਪੁੱਛਣ ਹੀ ਆਈ ਸੀ, ਬਹਿ ਜਾਂਦੇ ਆਪਾਂ।
ਬੈਠੋ, ਬੈਠੋ।
ਕਿਵੇਂ ਮੰਡੀ ਦਾ ਮਾਹੌਲ? ਬਹਿ ਜਾਓ ਬਾਪੂ ਜੀ, ਬਹਿ ਜਾਓ।
ਵਧੀਆ ਜੀ ਮਾਹੌਲ ਮੰਡੀ ਦਾ, ਹੁਣ ਮੌਸਮ ਦੇ ਹਿਸਾਬ ਨਾਲ।
ਹਾਂ।
ਮੌਸਮ ਖਰਾਬ ਹੋ ਗਿਆ ਸੀ।
ਹਾਂ।
ਤੇ ਨਹੀਂ ਤੇ ਆਹ ਝੋਨਾ ਨਾਲੋਂ ਨਾਲ ਚੱਕਿਆ ਜਾਂਦਾ, ਜਿਹੜਾ ਜੇ ਆਇਆ ਵੀ ਨਹੀਂ ਪੂਰਾ ਬਾਹਰ, ਮੀਂਹ ਪੈਣ ਕਰਕੇ ਨਹੀਂ ਵੱਢਿਆ ਗਿਆ। ਤੇ ਬਾਕੀ ਸੋਹਣਾ ਮੌਸਮ, ਐਵੇਂ ਆਖੀਏ ਕਿਉਂ।
ਤੁਸੀਂ ਕਿੱਥੋਂ, ਕਿਹੜੇ ਪਿੰਡੋਂ ਆ?
ਅਸੀਂ ਰਾਣੀ ਵਾਲਾ ਪਿੰਡ ਹੈ ਜੀ।
ਤੇ ਕੋਈ ਦਿੱਕਤ ਤਾਂ ਨਹੀਂ ਆ ਰਹੀ ਮੰਡੀ 'ਚ?
ਨਹੀਂ ਜੀ, ਕੋਈ ਨਹੀਂ ਆ।
ਠੀਕ ਹੈ?
ਠੀਕ ਹੈ ਸਰ।
ਵਧੀਆ ਚੱਲੀ ਜਾਂਦਾ?
ਵਧੀਆ, ਵਧੀਆ ਚੱਲੀ।
ਕੋਈ ਤਕਲੀਫ ਹੈ ਤਾਂ ਦੱਸ ਦਿਓ ਮੈਨੂੰ।
ਨਹੀਂ, ਨਹੀਂ, ਕੋਈ ਤਕਲੀਫ ਨਹੀਂ।
ਨਹੀਂ ਤਾਂ ਆਪਾਂ ਝਿੜਕੀਏ ਇਹਨਾਂ ਨੂੰ।
ਨਹੀਂ, ਨਹੀਂ, ਨਹੀਂ। ਐਵੇਂ ਹੁਣ ਐਵੇਂ ਆ ਝੂਠ ਮਾਰ ਕੇ। ਹੁਣ ਮੇਰਾ ਮਾਲ ਹੈ। ਹਾਂ। ਤੇ ਸੁੱਕ ਗਿਆ ਤੇ ਫਿਰ ਉਹਨਾਂ ਭਰ ਹੀ ਦੇਣਾ। ਹਾਂ, ਮਾੜਾ ਜਿਹਾ ਸਲਾਬਿਆ ਹੈ।
ਹਾਂ।
ਤੇ ਕੋਈ ਦਿੱਕਤ ਨਹੀਂ ਹੈ। ਐਵੇਂ ਬੰਦਾ ਕਿਉਂ ਆਖੇ ਵੀ ਉਹ ਦਿੱਕਤ ਹੈ, ਜਾਂ ਐਵੇਂ ਝੂਠ ਮਾਰ ਦੇਵੇ।
ਮੈਂ ਤਾਂ ਤੁਹਾਨੂੰ ਬੈਠਿਆਂ ਦੇਖ ਕੇ ਆ ਗਈ।
ਅਫਸਰਾਂ ਨੂੰ ਅਸੀਂ ਆਵਾਜ਼ਾਰ ਕਰੀਏ, ਕੀ ਫਾਇਦਾ?
ਮੈਂ ਕਿਹਾ ਨਹੀਂ ਤਾਂ ਖਿੱਚ ਦਿੰਦੇ ਆ ਜੇ ਤੁਸੀਂ।
ਨਹੀਂ, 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 ਤੁਸੀਂ ਕਿੱਥੋਂ ਜੀ?
ਠੀਕ ਹੈ, ਚਲੋ। ਮੈਂ ਇੱਥੋਂ ਹੀ ਆ, ਮਲੋਟ ਤੋਂ।
ਅੱਛਾ, ਅੱਛਾ।
ਹਾਂ।
ਠੀਕ ਹੈ ਜੀ, ਠੀਕ ਹੈ। ਵਧੀਆ, ਵਧੀਆ। ਚਲੋ, ਵਧੀਆ।
ਵਧੀਆ।
ਵਧੀਆ, ਵਧੀਆ।
ਠੀਕ ਹੈ। ਕਿੰਨੇ ਦਿਨ ਇੱਥੇ ਫਿਰ ਰਹਿਣਾ ਪਊਗਾ ਤੁਹਾਨੂੰ?
ਸੋਮਵਾਰਾਂ ਦੇ ਤੈਨੂੰ ਕਰ ਦਾਂਗੇ ਵਿਹਲਿਆਂ।
ਫਿਰ ਤਾਂ ਠੀਕ ਹੈ।
ਹਾਂ, ਠੀਕ ਹੈ, ਹਾਂਜੀ, ਹਾਂਜੀ।
ਚਲੋ ਠੀਕ ਹੈ, ਵਧੀਆ।
8 ਕੁ ਦਿਨ ਲੱਗ ਜਾਂਦੇ ਆ, 8-10 ਦਾ।
ਪਾਣੀ ਪੂਣੀ ਦਾ ਇੰਤਜ਼ਾਮ ਸਹੀ ਹੈ?
ਐ ਵਧੀਆ, ਪਾਣੀ ਸਵੇਰੇ ਆਉਂਦਾ, ਉਹ ਟੈਂਕਰ ਜੇ ਸਾਰੇ ਭਰ ਜਾਂਦਾ।
ਅੱਛਾ।
ਆਹ ਵੇਖ ਲਓ, ਬੋਤਲ 'ਚ ਲਿਆ ਕੇ ਰੱਖਿਆ, ਜਦੋਂ ਜੀ ਕਰੇ ਘੁੱਟ ਭਰ ਲਈਦਾ।
ਫਿਰ ਠੀਕ ਹੈ।
ਤੇ ਬੈਠੇ ਆ। ਸਭ ਕੁਝ ਠੀਕ ਹੈ ਜੀ।
ਚੱਲ ਜੇ ਦੱਸ ਦਿਓ ਮੈਨੂੰ ਕੋਈ ਦਿੱਕਤ ਹੋਈ ਤਾਂ।
ਨਹੀਂ, ਨਹੀਂ, ਕੋਈ ਨਹੀਂ, ਠੀਕ।
ਠੀਕ ਹੈ। ਚਲੋ ਠੀਕ ਹੈ ਬਾਪੂ ਜੀ। ਠੀਕ ਹੈ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।